ਨਿਊਜ਼ੀਲੈਂਡ ਦੇ ਅਲੋਪ ਹੋ ਚੁੱਕੇ ਹੁਈਆ ਪੰਛੀਆਂ ਦਾ ਇੱਕ ਖੰਭ ਦੁਨੀਆਂ ਦਾ ਸਭ ਤੋਂ ਮਹਿੰਗਾ ਵਿਕਣ ਵਾਲਾ ਖੰਭ ਬਣ ਗਿਆ ਹੈ। ਖੰਭ ਦੀ ਬੋਲੀ 46,521 ਨਿਊਜ਼ੀਲੈਂਡ ਡਾਲਰ ਉੱਤੇ ਜਾ ਕੇ ਮੁੱਕੀ, ਜੋ ਕਿ ਭਾਰਤੀ ਰੁਪਏ ਦੇ ਵਿੱਚ ਕਰੀਬ 23.64 ਲੱਖ ਰੁਪਏ ਬਣਦੀ ਹੈ। ਵੈਬ ਨੀਲਾਮੀ ਘਰ ਮੁਤਾਬਿਕ ਇਹ ਉਮੀਦ ਸੀ ਕਿ ਖੰਭ ਵੱਧ ਤੋਂ ਵੱਧ 3000 ਅਮਰੀਕੀ ਡਾਲਰ ਤੱਕ ਵਿਕ ਸਕੇਗਾ, ਲੇਕਿਨ ਇਸ ਨੇ ਇਸੇ ਪ੍ਰਜਾਤੀ ਦੇ ਪੰਛੀ ਦੇ ਖੰਭ ਦਾ ਪਿਛਲਾ ਵਿਸ਼ਵ ਰਿਕਾਰਡ 450% ਦੇ ਵਾਧੇ ਦੇ ਨਾਲ ਤੋੜਿਆ ਹੈ। ਹੁਈਆ ਪੰਛੀ ਨੂੰ ਨਿਊਜ਼ੀਲੈਂਡ ਦੇ ਮੂਲ ਨਿਵਾਸੀ ਮਾਓਰੀ ਲੋਕਾਂ ਵੱਲੋਂ ਪਵਿੱਤਰ ਸਮਝਿਆ ਜਾਂਦਾ ਸੀ। ਇਸ ਦੇ ਖੰਭਾਂ ਨੂੰ ਕਬੀਲੇ ਦੇ ਮੁਖੀ ਅਤੇ ਉਹਨਾਂ ਦੇ ਪਰਿਵਾਰਕ ਜੀਆਂ ਸਿਰ ਤੇ ਸਜਾਉਂਦੇ ਸਨ। ਇਸ ਦੇ ਉਪਹਾਰ ਦਿੱਤੇ ਜਾਂਦੇ ਸਨ ਅਤੇ ਕਾਰੋਬਾਰ ਵਿੱਚ ਵੀ ਇਸ ਨੂੰ ਇਸਤੇਮਾਲ ਕੀਤਾ ਜਾਂਦਾ ਸੀ। ਮਿਊਜ਼ੀਅਮ ਆਫ਼ ਨਿਊਜ਼ੀਲੈਂਡ ਨੇ ਪੁਸ਼ਟੀ ਕੀਤੀ ਹੈ ਕਿ ਹੁਈਆ ਪੰਛੀਆਂ ਨੂੰ ਆਖਰੀ ਵਾਰ 1907 ਵਿੱਚ ਵੇਖਿਆ ਗਿਆ ਸੀ। ਹਾਲਾਂਕਿ ਉਸ ਤੋਂ 20-30 ਸਾਲ ਬਾਅਦ ਵੀ ਇਸ ਨੂੰ ਵੇਖੇ ਜਾਣ ਦਾ ਜ਼ਿਕਰ ਹੈ, ਪਰ ਇਸ ਦੀ ਕੋਈ ਪੁਸ਼ਟੀ ਨਹੀਂ ਹੁੰਦੀ। ਹੁਈਆ ਵਾਟਲਬਰਡ ਪਰਿਵਾਰ ਦੇ ਨਾਲ ਸੰਬੰਧਿਤ ਇੱਕ ਗਾਇਕ ਪੰਛੀ ਸੀ। ਇਸ ਨੂੰ ਖੂਬਸੂਰਤ ਟਪੂਸੀਆਂ ਅਤੇ ਖੰਭਾਂ ਲਈ ਜਾਣਿਆ ਜਾਂਦਾ ਸੀ। ਇਸ ਦੇ ਖੰਭ ਸਿਰੇ ਤੋਂ ਚਿੱਟੇ ਹੁੰਦੇ ਸਨ। ਵੈਬ ਨੀਲਾਮੀ ਘਰ ਦੇ ਸਜਾਵਟੀ ਕਲਾ ਦੇ ਪ੍ਰਮੁੱਖ ਲੀਰ ਮੌਰਿਸ ਨੇ ਦੱਸਿਆ ਹੈ ਕਿ ਖੰਭ ਬਹੁਤ ਵਧੀਆ ਸਥਿਤੀ ਦੇ ਵਿੱਚ ਸੀ। ਇਸ ਵਿੱਚ ਅਜੇ ਅਨੋਖੀ ਚਮਕ ਅਤੇ ਇਸ 'ਤੇ ਕੀਟ ਦੇ ਹਮਲੇ ਤੋਂ ਵੀ ਇਹ ਸੁਰੱਖਿਅਤ ਸੀ। ਮਾਓਰੀ ਲੋਕਾਂ ਦੀਆਂ ਵਸਤੂਆਂ ਨੂੰ ਲਾਇਸੈਂਸਸ਼ੁਦਾ ਸੰਗ੍ਰਹਿਕਾਰਾਂ ਹੀ ਖਰੀਦ ਅਤੇ ਰੱਖ ਸਕਦੇ ਹਨ। ਨਿਊਜ਼ੀਲੈਂਡ ਦੇ ਸੱਭਿਆਚਾਰ ਅਤੇ ਵਿਰਸਾ ਮੰਤਰਾਲੇ ਦੇ ਇਜਾਜ਼ਤ ਤੋਂ ਬਿਨਾਂ ਇਹ ਖੰਭ ਦੇਸ਼ ਤੋਂ ਬਾਹਰ ਵੀ ਨਹੀਂ ਜਾ ਸਕਦਾ। ਨਿਊਜ਼ੀਲੈਂਡ ਦੇ ਲੋਕਾਂ ਦੀ ਇਸ ਵਿੱਚ ਬੇਤਹਾਸ਼ਾ ਦਿਲਚਸਪੀ ਕਾਰਨ ਇਹ ਖੰਭ ਇੰਨਾ ਮਹਿੰਗਾ ਵਿਕ ਸਕਿਆ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ।